Nokia ਕਿੱਡੀ ਵੱਡੀ ਕੰਪਨੀ ਗੂਗਲ ਨੇ ਖਰੀਦ ਲਈ। ਜਦੋਂ Nokia ਵਿਕਿਆ, ਦਸ ਦਸ ਕੁ ਮਹੀਨੇ ਪਹਿਲਾਂ ਦੀ ਗੱਲ ਹੈ, Nokia Punjab ਸਰਕਾਰ ਵੱਲੋਂ ਅਸੀਂ ਹਰ ਹੀਲਾ ਵਰਤਾਂਗੇ ਕਿ ਵੱਧ ਤੋਂ ਵੱਧ ਕਿਸਾਨਾਂ ਤੱਕ ਇਨਫੋਰਮੇਸ਼ਨ, ਕਿਸਾਨਾਂ ਤੱਕ ਇਹ ਸੁਨੇਹਾ ਪਹੁੰਚਾਇਆ ਜਾਵੇ ਕਿ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਕੁਝ ਅੰਕੜੇ ਨੇ ਮੇਰੇ ਕੋਲੇ, ਪਚੱਤਰ ਲੱਖ ਏਕੜ ਦੇ ਲਗਭਗ ਝੋਨਾ ਜਿਹੜਾ ਉਹ ਪੰਜਾਬ ਦੇ ਵਿੱਚ ਬੀਜਿਆ ਗਿਆ, ਜਿਹਦੇ ਚੋਂ ਲਗਭਗ ਸੈਂਤੀ ਲੱਖ ਏਕੜ ਜਿਹੜਾ ਝੋਨਾ ਹੈ ਉਹਦੇ ਤੇ ਪਹਿਲਾਂ ਹੀ ਜਿਹੜੇ ਕਿਸਾਨ ਨੇ ਉਹ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਨਹੀਂ ਲਾਉਂਦੇ। ਦਾ ਜਿਹੜਾ ਮਾਲਕ ਸੀ, ਸੀਈਓ ਸੀ, ਜਿਸ ਦਿਨ ਫਾਈਨਲ ਡੀਲ ਹੋਣੀ ਸੀ ਸਾਈਨ ਗੂਗਲ ਨਾਲ, ਆਪਣੀ ਸਪੀਚ ਦੌਰਾਨ ਰੋ ਪਿਆ। ਕਹਿੰਦਾ ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ, ਪੂਰੀ ਦੁਨੀਆ ਸੁਣ ਲੇ, ਕਹਿੰਦਾ ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ Nokia ਕੰਪਨੀ ਨੇ, ਬਸ ਇੱਕ ਕੰਮ ਸਹੀ ਨਹੀਂ ਕੀਤਾ ਕਿ ਅਸੀਂ ਸਮੇਂ ਦੇ ਨਾਲ ਅਪਡੇਟ ਨਹੀਂ ਹੋਏ। ਸੋ ਸਮੇਂ ਨਾਲ ਅਪਡੇਟ ਰਹਿਣਾ ਪਊਗਾ। ਮੁੱਖ ਮੰਤਰੀ ਦਾ ਇਹ ਵਿਜ਼ਨ ਹੋਣਾ ਚਾਹੀਦਾ, ਮੈਂ ਆਪਣੇ ਵਪਾਰੀਆਂ ਨੂੰ, ਮੈਂ ਆਪਣੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਸਮੇਂ ਦੇ ਹਾਣੀ ਬਣਾ ਕੇ ਰੱਖਾਂ ਕਿ ਅੱਗੇ ਕਿਹੜਾ ਜ਼ਮਾਨਾ ਆਉਣਾ ਬਈ, ਪ੍ਰੋਸੈਸਿੰਗ ਦਾ ਜ਼ਮਾਨਾ ਆਉਣਾ ਹੈ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਆਉਣਾ ਹੈ, ਸਾਨੂੰ ਸਕਿਲਡ ਪੀਪਲ ਚਾਹੀਦੇ ਹੋਣਗੇ, ਕਿਹੜੀ ਇੰਡਸਟਰੀ ਨੇ ਜ਼ਿਆਦਾ ਅੱਗੇ ਜਾਣਾ ਹੈ। ਜੁਆਇੰਟ ਫੈਮਿਲੀ 'ਚ ਪਰਿਵਾਰ ਦਾ ਮੁਖੀਆ ਹੁੰਦਾ, ਲਾਣੇਦਾਰ ਕਹਿ ਦਿੰਦੇ ਆਪਾਂ ਸਾਡੇ ਮਾਲਵੇ 'ਚ ਉਹਨੂੰ। ਜੋ ਦਿਨ ਭਰ ਦੀਆਂ ਸ਼ਿਕਾਇਤਾਂ ਜਵਾਕਾਂ ਦੀਆਂ, ਦਰਾਣੀ ਜਠਾਣੀ ਦੀਆਂ, ਨਣਦ ਭਰਜਾਈ ਦੀਆਂ ਹੁੰਦੀਆਂ ਸੀ, ਸ਼ਾਮ ਨੂੰ ਰੋਟੀ ਵੇਲੇ ਇਕੱਠੇ ਟੱਬਰ ਰੋਟੀ ਖਾਣ ਵੇਲੇ ਸਾਰੀਆਂ ਇੱਕ ਦੂਜੇ ਨੂੰ ਦੱਸ ਦਿੰਦੇ ਸੀ। ਲਾਣੇਦਾਰ ਫੈਸਲੇ ਨਾਲ ਦੀ ਨਾਲ ਕਰ ਦਿੰਦਾ ਸੀ ਵੀ ਤੂੰ ਐ ਨਹੀਂ ਕਹਿਣਾ ਅੱਗੇ ਤੋਂ, ਚੱਲ ਇਹ ਤੋਂ ਮਾਫੀ ਮੰਗ, ਚਲੋ ਸੱਚ ਗੱਲ। ਉਸੇ ਦਿਨ ਹੀ ਸਮੱਸਿਆਵਾਂ ਖਤਮ। ਉਹ ਲਾਣੇਦਾਰ ਹੁੰਦਾ ਸੀ। ਜਦੋਂ ਲਾਣੇਦਾਰ ਹੀ ਇਹ ਕਹਿਣ ਲੱਗ ਗਿਆ ਵੀ ਮੈਂ ਮੈਂ ਇਸ ਘਰ ਨੂੰ ਖਾਣਾ ਹੈ, ਫਿਰ ਉਸ ਘਰ ਨੂੰ ਕੌਣ ਬਚਾਊਗਾ? ਜੇ ਮਾਲੀ ਬਾਗ ਦੇ ਬਾਗ ਨੂੰ ਉਜਾੜਨ ਲੱਗ ਗਏ, ਕੌਣ ਬਚਾਊਗਾ ਜੀ? ਜੇ ਮਾਂਝੀ ਕਿਸ਼ਤੀ ਨੂੰ ਡੋਬਣ ਲੱਗ ਗਿਆ, ਫਿਰ ਕੌਣ ਬਚਾਊਗਾ ਜੀ ਉਹਨੂੰ ਡੁੱਬਣ ਤੋਂ? ਦੁੱਖ ਦੀ ਗੱਲ ਇਹ ਸੀਗੀ ਕਿ ਸਾਡੇ ਆਪਣੇ ਸਾਡੇ ਆਪਣਿਆਂ ਨੇ ਸਾਨੂੰ ਮਾਰਾਂ ਮਾਰੀਆਂ ਨੇ, ਆਰਥਿਕ ਮਾਰਾਂ ਬਹੁਤ ਵੱਡੀਆਂ ਵੱਡੀਆਂ ਮਾਰੀਆਂ ਨੇ, ਤੇ ਆਪ ਆਪ ਵੱਡੇ ਵੱਡੇ ਕਿਲੇ ਖੜੇ ਕਰ ਲਏ, ਮਹਿਲ ਖੜੇ ਕਰ ਲਏ, ਇੰਡਸਟਰੀਆਂ ਖੜੀਆਂ ਕਰ ਲੀਆਂ। ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਇਹ ਇਹ ਹੈ, ਉਹ ਵਪਾਰੀ ਸੀ। ਜੇ ਹੁਣ ਮੁੱਖ ਮੰਤਰੀ ਦੇ ਆਪਦੇ ਪ੍ਰਾਈਵੇਟ ਸਕੂਲ ਹੋਣਗੇ, ਉਹ ਕਿਉਂ ਚਾਹੂਗਾ ਸਰਕਾਰੀ ਵਧੀਆ ਬਣਨ? ਜੇ ਮੁੱਖ ਮੰਤਰੀ ਦੀ ਆਪਦੀਆਂ ਟਰਾਂਸਪੋਰਟਾਂ ਹੋਣਗੀਆਂ, ਉਹ ਕਿਉਂ ਚਾਹੂਗਾ ਕਿਸੇ ਹੋਰ ਦੀ ਬੱਸ ਚੱਲੇ?
ਜੇ ਮੁੱਖ ਮੰਤਰੀ ਦੇ ਆਪਣੇ ਹੋਟਲ ਹੋਣਗੇ, ਕਿਉਂ ਉਹ ਹੋਟਲ ਇੰਡਸਟਰੀ ਨੂੰ, ਜੇ ਮੁੱਖ ਮੰਤਰੀ ਆਪਦੇ ਸ਼ੈਲਰ ਲਾਈ ਬੈਠਾ ਹੈ, ਉਹ ਕਿਉਂ ਕਿਸੇ ਹੋਰ ਤੇ ਜਾਣ ਦੇਊਗਾ ਦਾਣਾ ਇੱਕ? ਕਨਫਲਿਕਟ ਆਫ ਇੰਟਰਸਟ ਬਹੁਤ ਖਤਰਨਾਕ ਚੀਜ਼ ਹੈ ਇਹ। ਸ਼ੁਕਰ ਹੈ ਹੁਣ ਇਹ ਤੋਂ ਖਹਿੜਾ ਛੁੱਟਿਆ ਪੰਜਾਬ ਦਾ। ਸਾਡੇ ਕੋਈ ਖੱਡਾਂ 'ਚ ਹਿੱਸੇ ਨਹੀਂ। ਆ ਬੈਠੇ ਹੈ ਐਮਐਲਏ ਸਾਡੇ, ਘੁੰਮਣ ਸਾਹਿਬ ਬੈਠੇ ਹੈ, ਰਾਜਾ ਜੀ ਬੈਠੇ ਹੈ, ਸਾਡੇ ਮੰਤਰੀ ਸਾਹਿਬ ਬੈਠੇ ਹੈ। ਇਹ ਸਾਡੇ ਕੋਈ ਹਿੱਸੇ ਨਹੀਂ ਹੈਗੇ ਖੱਡਾਂ 'ਚ, ਨਾ ਹੀ ਮੇਰਾ ਕੋਈ ਬੱਸਾਂ 'ਚ ਹਿੱਸਾ ਹੈ, ਨਾ ਹੀ ਮੇਰਾ ਕੋਈ ਸ਼ਰਾਬ ਦੇ ਠੇਕਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਤਾਂ ਹੈਗਾ, ਪਰ ਸਾਢੇ ਤਿੰਨ ਕਰੋੜ ਲੋਕਾਂ ਦੇ, ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ ਮੇਰਾ। ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਅੱਜ ਮੈਂ ਤੁਹਾਨੂੰ ਖੁਸ਼ੀਆਂ ਡਬਲ ਵੀ ਕਰਨ ਆਇਆ, ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਅੱਧੀਆਂ ਕਰਨ ਵੀ ਆਇਆ, ਖਤਮ ਕਰਨ ਵੀ ਆਇਆ। ਸਾਰੀ ਸਰਕਾਰ ਨਾਲ ਲੈ ਕੇ ਤੁਰਦੇ ਹਾਂ ਅਸੀਂ। ਡਿਸੀਜਨ ਮੇਕਿੰਗ ਏਦਾਂ ਹੀ ਹੁੰਦੀ ਹੈ। ਅੱਜ ਕੱਲ ਜ਼ਮਾਨਾ ਫਾਸਟ ਹੈ ਜੀ। ਹੁਣ ਉਹ ਜ਼ਮਾਨਾ ਲੰਘ ਗਿਆ ਵੀ ਇੱਥੋਂ ਫਾਈਲ ਚੱਲੂਗੀ, ਉੱਧਰ ਜਾਊਗੀ, ਇੱਧਰ ਜਾਊਗੀ, ਇੱਧਰ ਫੇਰ ਆਊਗੀ, ਫੇਰ ਉੱਧਰ ਜਾਊਗੀ। ਨੋ, ਡਰਾਈਵ ਥਰੂ ਦਾ ਜ਼ਮਾਨਾ ਹੈ। ਪਹਿਲੀ ਵਿੰਡੋ ਤੇ ਪੈਸੇ, ਦੂਜੀ ਵਿੰਡੋ ਤੇ ਬਰਗਰ ਚੱਕੋ ਤੇ ਜਾਓ। ਇੱਥੇ ਟਾਈਮ ਨਹੀਂ ਹੈਗਾ ਹੁਣ ਵੀ ਉੱਥੇ ਜਾ ਕੇ ਬੈਠੋਗੇ, ਫਿਰ ਉਹ ਕੱਪੜਾ ਮਾਰਨ ਆਊਗਾ, ਫਿਰ ਪਲੇਟਾਂ ਠੀਕ ਕਰੋਗੇ, ਫਿਰ ਉਹ ਪੁੱਛੂਗਾ ਕੀ ਖਾਓਗੇ, ਫਿਰ ਤੁਸੀਂ ਅੱਧਾ ਘੰਟਾ ਲਾਓਗੇ ਕੀ ਖਾਈਏ, ਫਿਰ ਉਹ ਲਿਆਊਗਾ। ਫਿਰ ਉਹ ਨਹੀਂ ਹੈਗਾ। ਉਹ ਉਹਨੇ ਚ ਤਾਂ ਦਸ ਵੀਹ ਤੀਹ ਲੰਘ ਜਾਂਦੇ ਆ ਉੱਤੇ ਡਰਾਈਵ ਥਰੂ ਵਾਲੇ। ਆ ਜਿਹੜਾ ਦੇਖ ਲਿਓ ਤੁਸੀਂ, ਆ ਤੁਹਾਡੇ ਮੁਕੇਰੀਆਂ ਕੋਲੇ ਜਿਹੜਾ ਸੂਏ ਕੋਲੇ ਮੈਕਡੋਨਲਡਸ ਜਾਂ ਕੇਐਫਸੀ। ਉਹ ਜ਼ਮਾਨਾ ਬਦਲ ਗਿਆ ਜੀ, ਕੁਇਕ ਡਿਸੀਜਨਸ। ਹੁਣ ਤਾਂ ਜੇ ਤੁਸੀਂ ਇੱਕ ਦਿਨ ਲੇਟ ਹੋ ਗਏ, ਆਊਟਡੇਟਡ ਹੋ ਗਏ ਦਾ ਮਤਲਬ ਬਸ। Nokia ਕਿੱਡੀ ਵੱਡੀ ਕੰਪਨੀ ਗੂਗਲ ਨੇ ਖਰੀਦ ਲਈ। ਜਦੋਂ Nokia ਵਿਕਿਆ, ਦਸ ਦਸ ਕੁ ਮਹੀਨੇ ਪਹਿਲਾਂ ਦੀ ਗੱਲ ਹੈ, Nokia ਦਾ ਜਿਹੜਾ ਮਾਲਕ ਸੀ, ਸੀਈਓ ਸੀ, ਜਿਸ ਦਿਨ ਫਾਈਨਲ ਡੀਲ ਹੋਣੀ ਸੀ ਸਾਈਨ ਗੂਗਲ ਨਾਲ, ਆਪਣੀ ਸਪੀਚ ਦੌਰਾਨ ਰੋ ਪਿਆ। ਕਹਿੰਦਾ ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ। ਪੂਰੀ ਦੁਨੀਆ ਸੁਣ ਲੇ, ਕਹਿੰਦਾ ਅਸੀਂ ਕੁਝ ਵੀ ਗਲਤ ਨਹੀਂ ਕੀਤਾ ਸੀ Nokia company ਨੇ, ਬਸ ਇੱਕ ਕੰਮ ਸਹੀ ਨਹੀਂ ਕੀਤਾ ਕਿ ਅਸੀਂ ਸਮੇਂ ਦੇ ਨਾਲ ਅਪਡੇਟ ਨਹੀਂ ਹੋਏ, ਬਸ ਅਸੀਂ ਵਿਕ ਗਏ। ਸੋ ਸਮੇਂ ਨਾਲ ਅਪਡੇਟ ਰਹਿਣਾ ਪਊਗਾ। ਮੁੱਖ ਮੰਤਰੀ ਦਾ ਇਹ ਵਿਜ਼ਨ ਹੋਣਾ ਚਾਹੀਦਾ, ਮੈਂ ਆਪਣੇ ਵਪਾਰੀਆਂ ਨੂੰ, ਮੈਂ ਆਪਣੇ ਸਾਢੇ ਤਿੰਨ ਕਰੋੜ ਲੋਕਾਂ ਨੂੰ ਸਮੇਂ ਦੇ ਹਾਣੀ ਬਣਾ ਕੇ ਰੱਖਾਂ ਕਿ ਅੱਗੇ ਕਿਹੜਾ ਜ਼ਮਾਨਾ ਆਉਣਾ ਬਈ, ਪ੍ਰੋਸੈਸਿੰਗ ਦਾ ਜ਼ਮਾਨਾ ਆਉਣਾ ਹੈ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਆਉਣਾ ਹੈ, ਸਾਨੂੰ ਸਕਿਲਡ ਪੀਪਲ ਚਾਹੀਦੇ ਹੋਣਗੇ, ਕਿਹੜੀ ਇੰਡਸਟਰੀ ਨੇ ਜ਼ਿਆਦਾ ਅੱਗੇ ਜਾਣਾ ਹੈ, ਇਹ ਵਿਜ਼ਨ ਹੋਣਾ ਚਾਹੀਦਾ। ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਨਾ ਹੈ। ਬੜੇ ਵਧੀਆ ਸੁਝਾਅ ਤੁਸੀਂ ਦਿੱਤੇ।
ਤੇ ਨਾਲ ਨਾਲ ਜਿਹੜਾ ਇੰਡਸਟਰੀ ਹੈ, ਉਹਨੂੰ ਪਤਾ ਨਹੀਂ ਕਿਉਂ ਜੋ ਇਮੇਜ ਤੁਹਾਡੀ ਬਣਾ ਕੇ ਰੱਖੀ ਹੋਈ ਹੈ ਨਾ ਵਪਾਰੀਆਂ ਦੀ, ਵੀ ਮਤਲਬ ਤੁਸੀਂ ਚੋਰ ਹੋ, ਵੀ ਤੁਸੀਂ ਤਾਂ ਚੋਰੀ ਕਰਦੇ, ਤੁਸੀਂ ਪਤਾ ਨਹੀਂ ਕਿੰਨੇ ਕਮਾਉਂਦੇ ਹੋ, ਸਰਕਾਰ ਨੂੰ ਘੱਟ ਦਿੰਦੇ ਹੋ। ਹਰ ਸਰਕਾਰ ਤੁਹਾਡੇ ਤੇ ਸ਼ੱਕ ਕਰਦੀ ਹੈ। ਅਸੀਂ ਤੁਹਾਨੂੰ ਚੋਰ ਨਹੀਂ, ਅਸੀਂ ਤਾਂ ਤੁਹਾਨੂੰ ਵਫਾਦਾਰ ਤੇ ਆਪਣੇ ਭਾਗੀਦਾਰ ਬਣਾਉਣਾ ਹੈ ਕਿ ਆਪਣੇ ਹਿੱਸੇਦਾਰ ਬਣੋ, ਸਰਕਾਰ ਨਾਲ ਕੰਮ ਕਰੋ, ਖੁੱਲ੍ਹਾ ਕੰਮ ਕਰੋ, ਰੈਵਨਿਊ ਦਿਓ। ਉਹ ਰੈਵਨਿਊ ਨਾਲ ਮੈਂ ਸਰਕਾਰਾਂ ਚੋਂ ਤੁਹਾਡੇ ਸੀਐਸਆਰ ਦਾ ਪੈਸਾ ਵੀ, ਸੀਐਸਆਰ ਵੀ ਦਿੰਦੇ ਹੋ, ਉਹ ਵੀ ਲਾਈਏ, ਫੋਕਲ ਪੁਆਇੰਟ ਵਧੀਆ ਬਣਾਈਏ। ਬਹੁਤ ਸਾਰੀਆਂ ਕੰਪਨੀਆਂ ਇਹੋ ਜਿਹੀਆਂ ਜਿਨ੍ਹਾਂ ਦੀਆਂ ਜਰਮਨੀ ਨਾਲ ਟਾਈ ਅਪ ਹੈ, ਜਰਮਨੀ ਦੇ ਵਾਸਤੇ ਕੋਈ ਕੰਮ ਕਰਦੇ ਨੇ, ਅਮਰੀਕਾ ਵਾਸਤੇ ਕੁਝ ਕੰਮ ਕਰਦੇ ਨੇ। ਉੱਥੋਂ ਦਾ ਜੋ ਜਰਮਨੀ ਵਾਲੀ ਕੰਪਨੀ ਦਾ ਜਿਹੜਾ ਪਾਰਟਨਰ ਕੰਪਨੀ ਹੈ, ਉਹਦਾ ਜਦੋਂ ਮਾਲਕ ਆਉਂਦਾ ਕਿ ਮੈਨੂੰ ਕੰਪਨੀ ਦਿਖਾ ਤੇਰੀ ਕਿੱਥੇ ਚੱਲਦੀ ਹੈ ਫੈਕਟਰੀ, ਫੋਕਲ ਪੁਆਇੰਟ ਜਾਣ ਵੇਲੇ ਗੱਡੀ ਤਾਂ ਤੁਹਾਡੇ ਕੋਲੇ ਵੀ ਮਰਸੀਡੀਜ਼ ਹੁੰਦੀ ਹੈ, ਬੀਐਮਡਬਲਿਊ ਹੁੰਦੀ ਹੈ, ਪਰ ਨਾਲ ਨਾਲ ਤੁਹਾਡੇ ਧੁੜਕੂ ਜਿਹਾ ਵੀ ਲੱਗਿਆ ਰਹਿੰਦਾ, ਯਾਰ ਸੜਕ ਬਹੁਤ ਮਾੜੀ ਹੈ, ਕੀ ਸੋਚੂਗਾ ਇਹ ਯਾਰ ਜਿਹੜਾ ਮੇਰੇ ਨਾਲ ਆਇਆ ਗੋਰਾ, ਵੀ ਕੀ ਸੋਚੂਗਾ, ਇਹੋ ਜਿਹੀ ਥਾਂ ਤੁਹਾਡੀ ਫੈਕਟਰੀ ਲੱਗੀ ਹੋਈ ਹੈ। ਸੋ ਮੈਂ ਚਾਹੁੰਦਾ ਫੋਕਲ ਪੁਆਇੰਟ ਐਸਈਜ਼ੈਡ ਜਿੰਨੇ ਵੀ ਬਣਾਉਣੇ ਆ, ਐਨ ਸ਼ਾਨਦਾਰ ਉਹਦੀਆਂ ਸੜਕਾਂ ਹੋਣ ਔਰ ਉੱਥੇ ਪੀਣ ਵਾਲੇ ਪਾਣੀ ਦਾ, ਉੱਥੇ ਬਿਜਲੀ ਦਾ, ਉੱਥੇ ਜਿਹੜੇ ਤੁਹਾਡੀ ਲੇਬਰ ਹੈ ਉਹਦੇ ਰਹਿਣ ਦਾ ਪ੍ਰੋਪਰ ਤਰੀਕੇ ਨਾਲ ਪ੍ਰਬੰਧ ਹੋਵੇ, ਸਿਕਿਉਰਿਟੀ ਦਾ ਪ੍ਰਬੰਧ ਹੋਵੇ। ਅਸੀਂ ਥਾਣੇ ਖੋਲ੍ਹੇ ਨੇ, ਸੱਤ ਥਾਣੇ ਅਸੀਂ ਇੰਡਸਟਰੀ ਏਰੀਆ ਨੂੰ ਦਿੱਤੇ ਨੇ, ਸੱਤ ਥਾਣੇ, ਤਾਂ ਕਿ ਉੱਥੇ ਕੋਈ ਇਦਾਂ ਦੀ, ਕਿਉਂਕਿ ਤੁਸੀਂ ਕੈਸ਼ ਕੈਰੀ ਕਰਦੇ ਹੋ, ਲੇਬਰ ਕੈਸ਼ ਕੈਰੀ ਕਰਦੀ ਹੈ, ਸੌ ਸਮਾਨ ਤੁਸੀਂ ਲੈ ਕੇ ਜਾਂਦੇ ਹੋ, ਤਾਂ ਉੱਥੇ ਸੇਫਟੀ ਤਾਂ ਹੋਣੀ ਚਾਹੀਦੀ ਹੈ ਨਾ। ਉਹ ਅਸੀਂ ਕਰ ਰਹੇ ਹਾਂ।